ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਔਰ ਬਾਬਾ ਫਰੀਦ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਉਸ ਤੋਂ ਬਾਅਦ ਮੈਂ ਮਾਨਯੋਗ ਪਾਰਟੀ ਦੇ ਪ੍ਰਧਾਨ ਸਦਾ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਦਾ ਔਰ ਸਮੂੱਚੀ ਸੀਨੀਅਰ ਲੀਡਰਸ਼ਿਪ ਦਾ तहे ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਦਾਸ ਤੇ ਇਹ ਅਹਿਮ ਜ਼ਿੰਮੇਵਾਰੀ ਫਰੀਦਕੋਟ ਲੋਕ ਸਭਾ ਹਲਕੇ ਵਾਸਤੇ ਪਾਈ ਹੈ ਔਰ ਸਾਰੇ ਹੀ ਉਹਨਾਂ ਚਾਹਣ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਹੇਠਲੇ ਲੈਵਲ ਤੋਂ ਪਾਰਟੀ ਦੇ ਹੋਏ ਸਰਵੇ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਦੇਖੋ ਹੁਣ ਇਸ ਸਮੇਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬੜੀ ਡਾਮਾਡ ਹੋਰ ਹਰ ਵਰਗ ਵਪਾਰੀ ਦੁਕਾਨਦਾਰ ਹਰ ਵਰਗ ਲਗਭਗ ਉਹ ਦੁਖੀ ਹੋ ਚੁੱਕਿਆ ਦਿਨੇ ਹੀ ਫਰੋਟੀਆਂ ਮੰਗੀਆਂ ਜਾ ਰਹੀਆਂ ਨੇ ਲਾਅਨ ਆਰਡਰ ਬਿਲਕੁਲ ਹਾਸ਼ੀਏ ਤੇ ਸਾਡੀ ਪਹਿਲੀ ਜਿਹੜੀ ਹੈ ਉਹ ਤਰਜੀ ਇਸ ਗੱਲ ਤੇ ਹੋਏਗੀ ਇਹ ਪੰਜਾਬ ਦੀ ਖੇਤਰੀ ਪਾਰਟੀ ਹੋਣ ਦੇ ਕਰਕੇ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਵਚਨਬੱਧ ਹੋ ਕੇ ਉਹਦੇ ਤੇ ਕੰਮ ਕਰੀਏ ਜਦੋਂ ਗੁਰਦੀਪ ਸਿੰਘ ਬਾਦਲ ਤੋਂ ਵੀ ਇਲੈਕਸ਼ਨ ਲੱਗ ਰਹੇ ਵਿਰੋਧੀ ਕਹਿ ਰਹੇ ਕਿ ਉਹ ਡਰ ਕੇ ਪੱਜ ਰਹੇ ਇਹਨਾਂ ਦਾ ਇੱਕ ਕੋਈ ਸਵਾਲ ਇਹਨਾਂ ਦੇ ਜਵਾਬ ਦੇਣ ਵਾਲੇ ਦੀ ਗੱਲ ਹੈ ਇਸ ਤੋਂ ਪਹਿਲਾਂ ਦੋ ਜਨਮਾਂ ਪਾਵੇਂ ਆਮ ਆਦਮੀ ਪਾਰਟੀ ਹੋ ਰਹੀ ਜਾਂ ਕੰਦ ਦੀ ਹੋ ਇਹ ਵੀ ਮਾਮਲੇ ਆ ਤੇ ਕਿੰਨੇ ਕਿੰਨੇ ਇਕਾਲੀ ਦਲ ਨੂੰ ਧੇਰ ਦੀ ਨਜ਼ਰ ਆਈ। ਉਸੇ ਮੁੱਦੇ ਨੂੰ ਲੈ ਕੇ ਦੋਵੇਂ ਸਰਕਾਰਾਂ ਵੀ ਬਣੀ। ਕੀ ਲੱਗਦਾ ਕਿ ਇਸ ਮੁੱਦੇ ਨੂੰ ਇੱਕ ਦੌਰ ਉਹ ਗੌਰ ਨੂੰ ਸੁ ਬਣਾ ਕੇ ਇਸ ਮੁੱਦੇ ਦੇ ਵਿੱਚ ਚੇਤਾ ਕਿ ਇਕਾਲੀ ਦਲ ਨੂੰ ਬਣਾ ਕਰ ਦੇਖੋ ਲੋਕਾਂ ਨੂੰ ਸੱਚ ਸਾਹਮਣੇ ਆ ਚੁੱਕਿਆ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਹ ਦੋਨੋਂ ਪਾਰਟੀਆਂ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਸੀ। ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਾ ਬਣੇ ਇਸ ਕਰਕੇ ਇਹ ਇੱਕ ਨਾਟਕ ਰਚਿਆ ਸੀ ਲੋਕਾਂ ਦੇ ਸੱਚ ਸਾਹਮਣੇ ਆ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਸਾਫ਼ ਔਰ ਕਲੀਅਰ ਹੈ। ਜਿਨ੍ਹਾਂ ਦੇ ਖੁਦ ਘਰ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਦੇ ਘਰ ਦੇ ਵਿੱਚ 24 ਘੰਟੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ ਉਹ ਉਹ ਕਿਵੇਂ ਅਜੇ ਹੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਗੱਲ ਦੇ ਵਿੱਚ ਆ ਸਕਦਾ ਮੈਂ ਇੱਕ ਮੈਂ ਗੱਲ ਦਾ ਜਵਾਬ ਇਹਨਾਂ ਦੀ ਦਾ ਉਹਨੇ ਸਵਾਲ ਪੁੱਛਿਆ ਸੀ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਲੈਕਸ਼ਨ ਨਹੀਂ ਲੜਦਿਆ ਭਾਜਪਾ ਦਾ ਪ੍ਰਧਾਨ ਸੁਨੀਲ ਡਾਕਰ ਇਲੈਕਸ਼ਨ ਨਹੀਂ ਲੜਦਿਆ ਭਗਵੰਤ ਮਾਨ ਇਲੈਕਸ਼ਨ ਨਹੀਂ ਲੜ ਰਿਹਾ ਤੁਸੀਂ ਉਹਨਾਂ ਨੂੰ ਤਾਂ ਸਵਾਲ ਕੀਤੇ ਨਹੀਂ ਯਾਰ ਇੱਥੇ ਆਏ ਹਨ ਹਾਂ ਇਹ ਸਾਡੀ ਪਾਰਟੀ ਦਾ ਫੈਸਲਾ ਹੈ ਪ੍ਰਧਾਨ ਦਾ ਫੈਸਲਾ ਹੈ ਔਰ ਕਮੇਟੀ ਦਾ ਫੈਸਲਾ ਹੈ ਕੌਣ ਲੜੇ ਨਾ ਲੜੇ ਅੱਜ ਪ੍ਰਧਾਨ ਜੀ ਯਾਦ ਰੱਖਵਾ ਰਹੇ ਸੀਗੇ ਕਿ ਹੱਕੇ ਦਾ ਜਿਹੜਾ ਕੈਂਡੀਡੇਟ ਸਾਡੇ ਸਾਹਮਣੇ ਆਵੇ ਤਾਂ ਕੌਮ ਵੀ ਕਾਲੀ ਚਾਲੀ ਵੈਲਕਮ ਹਾਂਜੀ ਇਹ ਗੱਡੀ ਆ ਮਾਨਯੋਗ ਸਦਸ ਬੀਤ ਸਿੰਘ ਜੀ ਬਾਦਲ ਸਾਹਿਬ ਨੇ ਗਰਾਉਂਡ ਲੈਵਲ ਤੋਂ ਇੱਕ ਸਰਵੇ ਕਰਵਾਇਆ ਉਸ ਸਰਵੇ ਦੇ ਵਿੱਚ ਉਹਨਾਂ ਨੇ ਉਹਨਾਂ ਉਮੀਦਵਾਰਾਂ ਨੂੰ ਹੀ ਤਰਜੀਹ ਦਿੱਤੀ ਜਿਨ੍ਹਾਂ ਦਾ ਲੋਕਾਂ ਲੋਕਾਂ ਦੇ ਵਿੱਚ ਲੋਕ ਜਿਨ੍ਹਾਂ ਨੂੰ ਚਾਹੁੰਦੇ ਸਨ ਸੋ ਮੈਂ ਧੰਨਵਾਦੀ ਹਾਂ ਸਾਰੇ ਹੀ ਸ਼੍ਰੀਨਕੋਟ ਲੋਕ ਸਭਾ ਦੇ ਜਿੰਨੇ ਸਮੂਹ ਵੋਟਰਾਂ ਦਾ ਸਮੂਹ ਵਰਕਰਾਂ ਦਾ ਜਿਨ੍ਹਾਂ ਨੇ ਦਾਸ ਦਾ ਨਾਮ ਲਿਆ ਔਰ ਮੇਰੇ ਤੇ ਇਹਨ ਜੁਨੇਵਰੀ ਜਿਹੜੀ ਬੀਜੇਪੀ ਦਾ ਬੰਗਾਲ ਅਗੇ ਪਾਰਟੀ ਨਾਲ ਬੀਜੇਪੀ ਦਾ ਮੁੱਖ ਮੁਕਾਬਲਾ ਤਾਂ ਮੈਂ ਨਹੀਂ ਨੋਟਾ ਨਾ ਮੈਂ ਇਹ ਨੋਟਾ ਨਾ ਉਹਨਾਂ ਦਾ ਜਿਵੇਂ ਕਿ ਰਮਾਣਾ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦਾ ਨੋਟਾਂ ਦੇ ਨਾਲ ਮੁਕਾਬਲਾ ਉਹਨਾਂ ਦਾ ਹੋਏਗਾ ਪਰ ਅਸੀਂ ਇੱਕ ਗੱਲ ਨੂੰ ਕਲੀਅਰ ਹੈ ਕਿ ਸਾਡਾ ਵਿਜ਼ਨ ਬੜਾ ਸਾਫ਼ ਹੈ ਪੰਜਾਬ ਨੂੰ ਲੈ ਕੇ ਅਸੀਂ ਝੂਠ ਫਰੇਬ ਡਰਾਮੇ ਦੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਕਿਉਂਕਿ ਇਹ ਸਾਡਾ ਆਪਣਾ ਘਰ ਹੈ ਪੰਜਾਬ ਇੱਥੋਂ ਦਾ ਵਸਿੰਦਾ ਇੱਕ ਇੱਕ ਵਸਿੰਦਾ ਸਾਡੇ ਆਪਣੇ ਪਰਿਵਾਰ ਦਾ ਮੈਂਬਰ ਹੈ ਸੋ ਇਸ ਕਰਕੇ ਸਾਡਾ ਵਿਜ਼ਨ ਬੜਾ ਕਲੀਅਰ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਅਸੀਂ ਕਲੀਅਰ ਹਾਰਟ ਹੋ ਕੇ ਇਹਨਾਂ ਦੀ ਸੇਵਾ ਕਰਾਂਗੇ ਕਿਉਂਕਿ ਸਾਡਾ ਨੈਤਿਕ ਫਰਜ਼ ਬਣਦਾ ਸਭ ਤੋਂ ਕਿਉਂਕਿ ਹਲਕਾਂ ਚਾਰ ਸਹਬਾਨ ਸਾਰੇ ਬੈਠੇ ਹੈ ਉਹ ਬਹੁਤ ਸੁਲਝੇ ਹੋਏ ਨੇ ਪਹਿਲਾਂ ਹੀ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਬੜੀ ਮਿਹਨਤ ਹੈ ਇਹਨਾਂ ਦੀ ਸ਼੍ਰੋਮਣੀ ਕਾਲੀ ਦਲ ਦੇ ਲਈ ਅੱਜ ਦੇ ਨਹੀਂ ਇਹ ਕਈ ਸਾਲਾਂ ਤੋਂ ਇਹ ਮਿਹਨਤ ਕਰਦੇ ਆ। ਤੋਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਗਰਾਊਂਡ ਲੈਵਲ ਤੇ ਲੋਕ ਆ ਸਾਨੂੰ ਜਦੋਂ ਵੀ ਕੋਈ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਅਸੀਂ ਉਹਦੇ ਉਹਨੂੰ ਤੰਡੇ ਹੀ ਨਾ ਲਵਾਉਨੇ ਆਂ ਰੋਟਾ ਆਸੇ ਨਾਲ ਲਵਾਉਨੇ ਆਂ ਇਹ ਕੋਈ ਜਿਹੜੀਆਂ ਇਹ ਗੱਲਾਂ ਕਰਦੇ ਨੇ ਮੈਂ ਉਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਅਸੀਂ ਕਿਸੇ ਦੀ ਨਿੰਦਿਆ ਕਰਨ ਨਾਲੋਂ ਅਸੀਂ ਆਪਣਾ ਵਿਜ਼ਨ ਅਸੀਂ ਦੇਖਣਾ ਚਾਹੁੰਦੇ ਆਂ ਵੀ ਅਸੀਂ ਕੀ ਕਰਨਾ ਸਾਡਾ ਵਿਜ਼ਨ ਮੈਂ ਪਹਿਲਾਂ ਵੀ ਦੱਸ ਚੁੱਕਿਆ ਬੜਾ ਕਲੀਅਰ ਹੈ ਪੰਜਾਬ ਵਾਸਤੇ ਅਸੀਂ ਬਿਲਕੁਲ ਇਮਾਨਦਾਰੀ ਨਾਲ ਸੋਹਰਦ ਹੈ ਤੇ ਆਉਣ ਵਾਲੇ ਸਮੇਂ ਵਿੱਚ ਮਾਨਯੋਗ ਪਾਰਟੀ ਦੇ ਪ੍ਰਧਾਨ ਸਦਸ ਬੀਰ ਸਿੰਘ ਜੀ ਬਾਦਲ ਉਹ ਬਹੁਤ ਬਹੁਤ ਸੰਜੀਦਗੀ ਦੇ ਨਾਲ ਉਹਨਾਂ ਦਾ ਪੰਜਾਬ ਵਾਸਤੇ ਇੱਕ ਬਿਹਤਰੀਨ ਪਲਾਨ ਹੈ। ਪੰਜਾਬ ਇਹ ਕਹਿ ਰਿਹਾ ਕਿ 13 ਨੂੰ 9ਵਾਂ 14 ਲਾਵਾਂਗੇ ਕੱਲ ਮੈਂ 9 ਨਾਲ ਕਰ ਦਿੱਤੀ 14 ਨੂੰ 13 ਕਰਦੇ ਪੱਥੇ ਕੱਲ ਕਰ ਜੀ ਇਹ ਇਹਦਾ ਇਹਦਾ ਤਾਂ ਤੁਸੀਂ ਨਤੀਜਾ ਸੰਗਰੂਰ ਦੇ ਵਿੱਚ ਹੀ ਪਹਿਲਾਂ ਦੇਖ ਚੁੱਕੇ ਹੋ। ਖੁਦ ਉਹਨਾਂ ਦਾ ਆਪਣਾ ਜ਼ਿਲ੍ਹਾ ਆਪਣਾ ਹਲਕਾ ਉੱਥੇ ਉਹਨਾਂ ਨੂੰ ਉਹ ਸਾਥ ਨਹੀਂ ਮਿਲਿਆ ਤੇ ਬਾਕੀ ਦੀਆਂ ਗੱਲਾਂ ਤਾਂ ਬਾਅਦ ਚ ਰਹਿ ਜਾਂਦੀਆਂ। ਜੀ ਕਹਾਂ ਦਾ ਮੁੱਦਿਆਂ ਨੂੰ ਲੱਗੇ ਤੁਸੀਂ ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਹੈ ਸ਼ੁਰੂ ਤੋਂ ਅਕਾਲੀ ਦਲ ਮਾਨਯੋਗ ਮਰਹੂਮ ਮੁੱਖ ਮੰਤਰੀ ਪੰਜਾਬ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਿੰਨਾ ਉਹਨਾਂ ਨੇ ਕਿਸਾਨਾਂ ਦੇ ਹਿੱਤ ਵਾਸਤੇ ਕੀਤਾ ਮੈਂ ਸਮਝਦਾ ਅਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ ਜਦੋਂ ਇਹ ਕਿਸਾਨਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਸਮਝਦੇ ਹਾਂ ਉਹ ਅਕਾਲੀ ਦਲ ਦੀ ਗੱਲ ਹੈ ਪਾਰਟੀ ਦੀ ਗੱਲ ਹੈ ਸੋ ਇਸੇ ਲਈ ਤੁਸੀਂ ਸਭ ਸਿਆਣੇ ਹੋ ਤੁਸੀਂ ਜਾਣਦੇ ਹੋ ਕਿ ਬੀਜੇਪੀ ਦੇ ਨਾਲ ਸਾਫ਼ ਹੀ ਇਸ ਗੱਲ ਤੇ ਸਾਡਾ ਬਿਲਕੁਲ ਉਹਨਾਂ ਨਾਲ ਸਮਝੌਤਾ ਰੱਦ ਹੋਇਆ ਕਿ ਅਸੀਂ ਕਿਸਾਨੀ ਨੂੰ ਅਸੀਂ ਬੰਦੀ ਸਿੰਘਾਂ ਬਾਰੇ ਅਸੀਂ ਬਿਲਕੁਲ ਸਹਿਰੰਦਾ ਸੰਜੀਦਾ ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਉਹ ਪਹਿਲ ਦੇ ਦਰ ਦੇਖੋ ਲੋਕ ਬਹੁਤ ਸਿਆਣੇ ਨੇ ਲੋਕਾਂ ਨੇ ਪਹਿਲਾਂ ਬਹੁਤ ਸਾਰੇ ਕਲਾਕਾਰ ਆਲਰੇਡੀ ਦੇਖ ਲਿਆ ਉਹਨਾਂ ਨੂੰ ਸਮਾਂ ਵੀ ਦੇ ਕੇ ਦੇਖ ਲਿਆ ਉਹਨਾਂ ਨੂੰ ਉਹਨਾਂ ਨੇ ਮੰਤਰੀ ਵੀ ਬਣਾ ਕੇ ਦੇਖ ਲਿਆ ਮੈਂਬਰ ਪਾਰਲੀਮੈਂਟ ਵੀ ਬਣਾ ਕੇ ਦੇਖ ਲਿਆ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਬਾਅਦ ਵਿੱਚ ਇੱਥੇ ਕੋਈ ਨਹੀਂ ਵੱਡਦਾ ਅਸੀਂ ਆਪਣੇ ਇਲਾਕੇ ਦੇ ਬੰਦੇ ਆ ਇਲਾਕੇ ਜੀ ਪੈਦਾ ਹੋਏ ਆ ਔਰ ਸ਼ੁਰੂ ਤੋਂ ਕਾလီ ਦਲ ਦੀ ਸੇਵਾ ਕਰਦੇ ਆ ਰਹੇ ਆ ਗਰਾਉਂਡ ਲੈਵਲ ਤੇ ਸਾਨੂੰ ਗੁਰਤੀ ਇਸ ਚੀਜ਼ ਦੀ ਮਿਲੀ ਆ ਕਿ ਅਸੀਂ ਆਪਣੇ ਪਰਿਵਾਰਾਂ ਵਾਂਗੂ ਅਸੀਂ ਆਪਣੇ ਹਲਕਿਆਂ ਨੂੰ ਰੱਖਣਾ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਵਿੱਚ ਸ਼ਰੀਕ ਹੋਣਾ ਤੇ ਉਹ ਸੀ ਹੁੰਦੇ ਰਹਿੰਦੇ।